ਰੂਸ ਤੇ ਇੰਡੀਆ ਦੇ ਸੰਬੰਧ ਨੇ ਜਿਹੜੇ, ਉਹ ਆਪਣੇ ਆਪ ਦੇ ਵਿੱਚ ਅ, ਉੱਨੀ ਸੌ ਸੰਤਾਲੀ ਤੋਂ ਲੈ ਕੇ ਕਾਫੀ ਮਜ਼ਬੂਤ ਰਹੇ ਨੇ। ਜੋ ਕਚਰਾ ਕੁਚਰਾ ਮਿਗ ਉਨੱਤੀ, ਮਿਗ ਇਕੱਈ ਤੋਂ ਜੋ ਜੈਗੁਆਰ ਜੁਗੁਆਰ ਇਹ ਉਹ ਸਾਰਾ ਕੁਝ ਉਹਨਾਂ ਨੇ ਵੇਚਿਆ ਹੋਇਆ, ਤੇ ਉਹ ਭਾਰਤ ਦੀ ਰੱਖਿਆ ਕਰਨ ਲਈ ਦ੍ਰਿੜ ਨੇ ਉਹ ਰੂਸ ਵਾਲੇ। ਸੋ ਉਹਨਾਂ ਨੇ ਉਹ ਕਰਨਾ ਹੀ ਕਰਨਾ। ਇੱਥੇ ਜਿਹੜੀਆਂ ਡੀਲਾਂ ਪਹਿਲਾਂ ਹੋਈਆਂ ਨੇ ਯੂਕੇ ਦੇ ਨਾਲ ਤੇ ਕੈਨੇਡਾ ਦੇ ਨਾਲ, ਇੰਡੀਅਨ ਮੀਡੀਆ ਉਹਨਾਂ ਵਪਾਰ ਸਮਝੌਤਿਆਂ ਨੂੰ ਰਾਸ਼ਟਰੀ ਫਾਇਦੇ ਵਜੋਂ ਬਣਾ ਕੇ ਪੇਸ਼ ਕਰ ਰਿਹਾ, ਪਰ ਅਸਲ ਦੇ ਵਿੱਚ ਵਿਕਾਸ ਦੀ ਗਤੀ ਤੇਜ਼ ਨਹੀਂ ਹੋਈ। ਰੁਪਈਆ ਸਸਤਾ ਹੋ ਰਿਹਾ, ਰੁਪਈਆ ਡਿੱਗ ਰਿਹਾ, ਭਾਂਡੇ ਵਿਕ ਰਹੇ ਨੇ ਇੰਡੀਆ ਦੇ। ਤੇ ਅ, ਟਰੰਪ ਵਾਲਾ ਅਮਰੀਕਾ ਭਾਰਤ ਨੂੰ ਨਸ਼ੇ ਦੀ ਤਸਕਰੀ ਲਈ ਸਖਤ ਕਹਾਂਗਾ ਕਿ ਇੱਕ ਚੇਤਾਵਨੀ, ਵੰਗਾਰ। ਇਹ ਸਭ ਭਾਰਤ ਨੂੰ ਗੋਤੇ ਖਾਣ ਵਾਲਾ, ਅ, ਉਹ ਜਿਹੜੀ ਗੁੜ ਗੁੜ ਗੋਤੇ ਖਾਏ ਉਹਦੀ ਨਈਆ ਭਾਰਤ ਦੀ, ਤੇ ਉਹ ਅ, ਬੇੜਾ ਗਰਕ ਹੋਣ ਵਾਲਾ, ਕਹਿਣ ਦਾ ਮਤਲਬ ਸਮੁੰਦਰ ਦੇ ਵਿੱਚ ਬੇੜਾ ਡੁੱਬਣ ਵਾਲਾ। ਤੇ ਇੱਥੇ ਹੁਣ ਜਿਹੜੀ ਕਾਮਰੇਡ ਦੀ ਮੌਤ ਹੁੰਦੀ ਆ ਉਦਾਸੀ ਦੇ ਵਿੱਚ, ਤੇ ਉਹਦੀ ਤਾਂ ਮੌਤ ਹੁੰਦੀ ਆ, ਤੇ ਮੈਨੂੰ ਲੱਗਦਾ ਉਹ ਬਾਹਮਣ ਨੂੰ ਵੀ ਲੈ ਕੇ ਡੁੱਬੂਗਾ ਆਪਣੇ ਨਾਲ। ਇਹ ਛੋਟੀਆਂ-ਛੋਟੀਆਂ ਘਟਨਾਵਾਂ ਦੇ ਇਸ਼ਾਰੇ ਮਾਤਰ ਨੇ। ਤੇ ਰਸ਼ੀਅਨ ਆਰਥੋਡਾਕਸ ਚਰਚ ਦੇ ਰਾਹੀਂ ਅ, ਪੰਜਾਬ ਦੇ ਵਿੱਚ ਅਮਰੀਕ ਪੰਜਾਬ ਤੋਂ ਅਮਰੀਕਾ, ਪੰਜਾਬ ਤੋਂ ਹੋਰ ਥਾਵਾਂ ਤੇ, ਪੰਜਾਬ ਤੋਂ ਕੈਨੇਡਾ, ਇੰਗਲੈਂਡ, ਆਸਟ੍ਰੇਲੀਆ, ਵੱਖ-ਵੱਖ ਥਾਵਾਂ ਦੇ ਉੱਤੇ ਖਾਲਿਸਤਾਨ ਦੀ ਜਿਹੜੀ ਪੇਸ਼ਬੰਦੀ ਆ, ਉਸ ਨੂੰ ਵੀ ਰੋਕਣ ਦੀ ਕੋਸ਼ਿਸ਼ ਰਸ਼ੀਅਨ ਆਰਥੋਡਾਕਸ ਚਰਚ ਦੇ ਮਾਡਲ ਰਾਹੀਂ ਪਿਛਲੇ ਲਗਾਤਾਰ ਪੈਂਤੀ ਸਾਲਾਂ ਤੋਂ ਕੀਤੀ ਜਾ ਰਹੀ ਹੈ। ਇਹਦੇ 'ਚ ਅ, ਭਗਵੇਂ ਬੂਬਨੇ ਸਾਧ ਨੇ ਜਿਹੜੇ, ਉਹਨਾਂ ਦੀ ਐਸ਼ਪਰਸਤੀ ਤੇ ਅ, ਦੂਜੇ ਪਾਸੇ ਖਾਲਿਸਤਾਨ ਦੀ ਲਹਿਰ ਨੂੰ ਖਤਮ ਕਰਨ ਅਤੇ ਸਿੱਖਾਂ ਦੇ ਮਨੋਬਲ ਨੂੰ ਡੇਗਣ ਲਈ ਰਸ਼ੀਅਨ ਆਰਥੋਡਾਕਸ ਚਰਚ ਜਿਹੜਾ ਹੈ, R O C ਦਾ ਮਾਡਲ ਆ, ਉਸ ਨੂੰ ਵਰਤ ਕੇ ਵੱਡੀ ਗਿਣਤੀ ਸਿੱਖਾਂ ਨੂੰ ਇੰਡੀਅਨ ਨੈਸ਼ਨਲਿਜ਼ਮ ਦੇ ਨਾਲ ਜੋੜਨ ਦਾ ਮਨਸੂਬਾ ਤਕਰੀਬਨ ਤਕਰੀਬਨ ਹੁਣ ਫੇਲ ਹੋਣ ਵਾਲਾ, ਕਿਉਂਕਿ ਪੈਂਤੀ ਸਾਲ ਇਹਨਾਂ ਦਾ ਜ਼ੋਰ ਲੱਗ ਗਿਆ ਸਿੱਖਾਂ ਨੂੰ ਰਾਸ਼ਟਰਵਾਦੀ ਬਣਾਉਣ ਦੇ ਲਈ, ਹਿੰਦ ਦੀ ਚਾਦਰ ਬਣਾਉਣ ਦੇ ਲਈ, ਗੁਰੂ ਸਾਹਿਬਾਨ ਨੂੰ, ਗੁਰੂ ਸਾਹਿਬ ਦੇ ਇਤਿਹਾਸ ਦੇ ਉੱਤੇ, ਗੁਰੂ ਸਾਹਿਬ ਦੇ ਅ, ਜੋ ਸ਼ਹਾਦਤਾਂ ਨੇ, ਗੁਰੂ ਸਾਹਿਬ ਨੇ ਜੋ ਅ, ਖਾਲਸਾ ਰਾਜ ਦੇ ਲਈ ਜੋ ਸਿਰਜ ਕੇ ਗਏ ਨੇ ਸਾਡੇ ਲਈ, ਉਹ ਸਾਰੇ ਕੁਛ ਨੂੰ ਆਪਣੇ ਹਿੰਦੂਇਜ਼ਮ ਦੇ ਵਿੱਚ, ਬ੍ਰਾਹਮਣੀਕਲ ਸਿਸਟਮ ਦੇ ਵਿੱਚ ਅਸੀਮੀਲੇਟ ਕਰਨ ਦਾ ਜਿਹੜਾ ਪੈਂਤੀ ਸਾਲਾਂ ਤੋਂ ਜ਼ੋਰ ਲੱਗਿਆ ਹੋਇਆ, ਉਹ ਹੁਣ ਫੇਲ ਹੋਣ ਵਾਲਾ। ਤਾਂ ਫੇਲ ਹੋਊਗਾ ਜੇ ਅਸੀਂ ਇਸ ਨੂੰ ਸਮਝਾਂਗੇ, ਜਾਣਾਂਗੇ। ਤਾਂ ਫੇਲ ਹੋਊਗਾ ਜੇ ਅਸੀਂ ਇਸ ਤੇ ਚਰਚਾ ਕਰਾਂਗੇ। ਤਾਂ ਫੇਲ ਹੋਊਗਾ ਜੇ ਅਸੀਂ ਆਪਣੇ ਨਿਸ਼ਾਨੇ ਦੇ ਉੱਤੇ ਦ੍ਰਿੜ ਰਹਾਂਗੇ, ਅਸੀਂ ਪਹਿਰਾ ਦੇਵਾਂਗੇ ਉਹਦੇ ਤੇ, ਤੇ ਅਸੀਂ ਗੁਰੂ ਨੂੰ ਮੰਨਾਂਗੇ।